ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਆ ਵੀਡੀਓ ਦੇਖਣ ਤੋਂ ਬਾਅਦ ਹੋਰ ਵੀ ਪਰਿਵਾਰ ਤੁਹਾਡੇ ਕੋਲ ਸ਼ਾਮਲ ਹੋ ਰਹੇ ਨੇ ਜੀ?
ਹਾਂਜੀ ਵੀਰ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਜਿਵੇਂ ਜਿਵੇਂ ਇਸ ਠੱਗ ਦੀਆਂ ਠੱਗੀਆਂ ਜੱਗ ਜ਼ਾਹਰ ਹੁੰਦੀਆਂ ਨੇ, ਸੋਸ਼ਲ ਮੀਡੀਆ ਤੇ ਤੁਹਾਡੇ ਵਰਗੇ ਭਰਾਵਾਂ ਵੱਲੋਂ ਕੀਤਾ ਜਾ ਰਿਹਾ ਹੈਗਾ, ਤਾਂ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਪਰਿਵਾਰ ਆਏ ਨੇ, ਕੋਈ ਇੱਕ ਨਹੀਂ, ਅਨੇਕਾਂ ਪਰਿਵਾਰ ਆਏ ਨੇ, ਜਿਨ੍ਹਾਂ ਵਿੱਚ ਹੁਣੇ-ਹੁਣੇ ਅ, ਇੱਕ ਨਿੱਕੀ ਜਿਹੀ ਬੱਚੀ ਆ ਸਾਡੀ ਧੀ ਰੀਆ ਗੌਤਮ, ਪੁੱਤਰੀ ਸ਼ਿਵਦੱਤ, ਇਹਨੂੰ ਇਹਦੇ ਘਰ ਜਾਂਦਾ ਹੁੰਦਾ। ਜਿਹੜੇ ਲੋਕ ਇਹ ਕਹਿੰਦੇ ਨੇ ਇਹਨਾਂ ਦੇ ਮਾਤਾ ਪਿਤਾ ਵੀ ਸਾਡਾ ਬੇਦਖਲ ਕੀਤਾ ਹੋਇਆ, ਇਸ ਬੱਚੀ ਦੇ ਘਰ ਇਸ ਠੱਗ ਏਜੰਟ ਦਾ ਪਿਤਾ ਜੀ, ਮਾਤਾ ਜੀ, ਇਹਦੀ ਭੈਣ, ਇਹਦੀ ਭੈਣ ਸਾਡੀ ਵੀ ਭੈਣ ਆ ਸਤਿਕਾਰਯੋਗ, ਜਿਹੜੀ ਮੂਲੋਵਾਲ ਪਿੰਡ ਵਿਆਹੀ ਹੋਈ ਆ, ਸਮੇਤ ਇਹਦਾ ਫੁੱਫੜ, ਇਹ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਵਿਆਹ ਸ਼ਾਦੀਆਂ ਵਿੱਚ ਵੀ ਜਾਂਦੇ ਸੀ। ਜਿਹੜੇ ਕਹਿੰਦੇ ਨੇ ਸਾਡਾ ਮੁੰਡਾ ਬੇਦਖਲ ਕੀਤਾ ਹੋਇਆ, ਇਹ ਸਭ ਰਲੇ ਮਿਲੇ ਨੇ। ਆ ਇਹਨਾਂ ਨੂੰ ਸੋਲਾਂ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚੋਂ ਗਿਆਰਾਂ ਕੁ ਲੱਖ ਰੁਪਏ ਦੇ ਦਿੱਤਾ, ਬਾਕੀ ਆ ਸਾਰੇ ਚੈੱਕ ਦਿੱਤੇ ਹੋਏ ਨੇ।
ਵਾਪਸ ਕਰ ਲਈ ਜੀ?
ਹਾਂ, ਪੈਸੇ ਵਾਪਸ ਕਰਨ ਦੇ ਚੈੱਕ ਦਿੱਤੇ ਨੇ ਜਿਹੜੇ ਬਾਉਂਸ ਹੋਏ ਨੇ, ਜਿਨ੍ਹਾਂ ਦੇ ਵਿੱਚ ਇਹ ਮਨਦੀਪ ਸਿੰਘ ਦੇ ਸਿਗਨੇਚਰ ਕੀਤੇ ਹੋਏ ਨੇ। ਆ ਸਾਰੇ ਡਿਪਟੀ ਕਮਿਸ਼ਨਰ ਬਰਨਾਲਾ, ਇਹ ਪੰਚਾਇਤੀ ਰਾਜੀਨਾਮਾ ਜਿਹਦੇ ਰਾਹੀਂ ਪੈਸੇ ਵਾਪਸ ਕੀਤੇ ਨੇ। ਰਹਿੰਦਾ ਇਹਨਾਂ ਦਾ ਛੇ ਲੱਖ ਅੱਸੀ ਹਜ਼ਾਰ ਰੁਪਏ ਬਾਕੀ। ਹੋਰ ਬਹੁਤ ਸਾਰੀਆਂ ਸੰਗਤਾਂ ਨੇ ਇਸ ਨਗਰ ਚੋਂ। ਮੈਂ ਸਮਝਦਾ ਕਿ ਪੁ- ਅ, ਸਰਕਾਰ ਨਾਲ ਜਿਹੜੀ ਪੁਸ਼ਤ ਪਨਾਹੀ ਆ ਇਹਦੇ ਚਾਚੇ ਦੀ, ਮਾਸਟਰਮਾਈਂਡ ਦਾ ਚਾਚਾ ਭਗਵੰਤ ਸਿੰਘ ਪੱਪਾ, ਸਿੰਘ ਨਹੀਂ ਕਹਿਣਾ, ਭਗਵੰਤ ਸਿੰਘ ਪੱਪਾ ਮਾਸਟਰਮਾਈਂਡ ਉਹ ਹੈ, ਉਹਦੇ ਸਿਰ ਤੇ ਠੱਗੀਆਂ ਮਾਰਦਾ। ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦੇ ਹਲਕੇ ਦਾ ਪਿੰਡ ਆ, ਪਿੰਡ ਬਹੁਤ ਵਧੀਆ, ਪਿੰਡ ਦੇ ਲੋਕ ਬਹੁਤ ਵਧੀਆ ਨੇ, ਪਰ ਭਗਵੰਤ ਮਾਨ ਸਾਹਿਬ ਦੇ ਪਿੰਡ ਨੂੰ, ਹਲਕੇ ਦੇ ਨੂੰ ਤੇ ਪਿੰਡ ਦੇ ਲੋਕਾਂ ਦੇ ਜਿਹੜੇ ਚੰਗੇ ਲੋਕ ਨੇ, ਇਨਸਾਫ ਪਸੰਦ ਲੋਕ ਨੇ, ਇਮਾਨਦਾਰ ਲੋਕ ਨੇ, ਉਹਨਾਂ ਸਾਰਿਆਂ ਦੇ ਮੱਥੇ ਤੇ ਬਦਨਾਮੀ ਦਾ ਟਿੱਕਾ ਲਾਉਂਦਾ ਇਹ ਮਨਦੀਪ ਸਿੰਘ ਏਜੰਟ।
ਇਨਸਾਫ ਦੀ ਕੀ ਮੰਗ ਕਰਦੇ?
ਇਨਸਾਫ ਦੀ ਮੰਗ ਕਰਦੇ ਹਾਂ ਜੀ। ਇਨਸਾਫ ਦੀ ਮੰਗ ਕਰਨ ਦੇ ਨਾਲ ਨਾਲ ਨਾ ਮੈਂ ਇੱਕ ਬੇਨਤੀ ਕਰੂੰਗਾ ਸਾਡੇ ਸਾਰੇ ਪਿੰਡ ਰੰਗੀਆਂ ਤੇ ਨਗਰ ਨਿਵਾਸੀਆਂ ਨੂੰ ਕਿ ਵੀਰੋ, ਦਰ ਤੇ ਆਏ ਕਿਸੇ ਮੰਗਤੇ ਭਿਖਾਰੀ ਨੂੰ ਵੀ ਲੋਕ ਨਹੀਂ ਮੋੜਦੇ। ਇਹ ਕੇਵਲ ਪੰਜਾਬ ਦੇ ਲੋਕਾਂ ਦੇ ਹਿੱਸੇ ਆ। ਅਸੀਂ ਅਸੀਂ ਤੁਹਾਡੇ ਦਰ ਤੇ ਇਨਸਾਫ ਲੈਣ ਵਾਸਤੇ ਆਏ ਆ। ਜਿੰਨਾ ਚਿਰ ਉਹਦਾ ਨਹੀਂ ਸੀ ਪਤਾ ਕਿ ਉਹ ਠੱਗ ਆ, ਇਹ ਉਹਦੇ ਚਾਚੇ ਦੇ ਕਹਿਣ ਦੀਆਂ ਗੱਲਾਂ ਨੇ ਕਿ ਮੇਰਾ ਪੁੱਤ ਬੰਨੀ ਪੁਰਾਣੀਆਂ ਪੈਂਟਾਂ, ਪੁਰਾਣੇ ਕੱਪੜੇ ਪਾਉਂਦਾ। ਉਹ ਜਿਹੜਾ ਇੱਕ ਵਾਰੀ ਕੱਪੜੇ ਪਾ ਲੈਂਦਾ ਨਾ ਬ੍ਰਾਂਡਡ, ਦੁਬਾਰੇ ਪਾਉਂਦਾ ਨਹੀਂ। ਕਿੱਥੋਂ ਆਉਂਦੇ ਨੇ, ਕਿੱਥੋਂ ਆਉਂਦੇ ਨੇ? ਜਦੋਂ ਪੈਸੇ ਠੱਗ ਕੇ, ਠੱਗੀ ਮਾਰ ਕੇ ਲਿਆਉਂਦਾ, ਉਦੋਂ ਕਮਾਊ ਪੁੱਤ, ਤੇ ਠੱਗੀ ਦਾ ਸ਼ਿਕਾਰ ਹੋਏ ਜਦੋਂ ਪੈਸੇ ਮੰਗਣ ਆਉਂਦੇ ਨੇ, ਉਦੋਂ ਸਾਡਾ ਬੇਦਖਲ ਕੀਤਾ ਹੋਇਆ। ਇਹ ਸਭ ਡਰਾਮੇਬਾਜ਼ੀਆਂ ਨੇ। ਇਹਦਾ ਚਾਚਾ ਜਿਹੜਾ ਇਸ ਤੋਂ ਪਹਿਲਾਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੱਤਾਧਾਰੀ ਦੇ ਵਿੱਚ ਰਹਿੰਦਾ, ਇਸ ਤੋਂ ਪਹਿਲਾਂ ਸ੍ਰੀ ਦਲਵੀਰ ਸਿੰਘ ਗੋਲਡੀ ਜੀ ਜਿਹੜੇ ਐਮਐਲਏ ਸਨ ਉਹਨਾਂ ਨਾਲ ਸੀ, ਉਹਨਾਂ ਦੀ ਸੱਤਾ ਸੀ। ਹੁਣ ਇਹਨਾਂ ਦੀ ਸੱਤਾ ਕੱਲ੍ਹ ਨੂੰ ਹੋਰ ਦੀ ਹੋਊ ਉਹਦੇ ਨਾਲ। ਇਹ ਸਰਕਾਰਾਂ ਦੇ ਕਮਾਊ ਪੁੱਤ ਨੇ, ਇਹਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ। ਇਹ ਪਿੰਡ ਲਈ ਕਲੰਕ ਨੇ, ਧੱਬਾ ਨੇ।
ਸਾਡੇ ਨਾਲ ਜਿਹੜੇ ਪੀੜਤ ਪਰਿਵਾਰ ਉਹ ਵੀ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭੈਣ, ਕੀ ਨਾਮ ਹੈ ਤੁਹਾਡਾ?
ਰੀਆ ਗੌਤਮ।
ਕੀ ਕਹਿਣਾ ਚਾਹੋਗੇ, ਅੱਜ ਇਹ ਪਰਿਵਾਰ ਇਕੱਠੇ ਹੋ ਕੇ ਉਹਨਾਂ ਦੇ ਖਿਲਾਫ ਇੱਕ ਧਰਨਾ ਮੁਜ਼ਾਹਰਾ ਕਰ ਰਹੇ ਆ, ਤੁਹਾਡੇ ਵੀ ਤੁਸੀਂ ਸ਼ਿਕਾਰ ਹੋਏ ਹੋ?
ਮੈਂ ਇਹੀ ਕਹਿਣਾ ਚਾਹੂੰਗੀ ਵੀ ਮੇਰੇ ਪੈਸੇ ਵਾਪਸ ਕੀਤੇ ਜਾਣ, ਜੇ ਜਿਹੜੇ ਕਿ ਉਹਨੇ ਮੇਰੇ ਪੈਸੇ ਦੱਬੇ ਹੋਏ ਨੇ ਅਤੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਹੈ। ਤਿੰਨ ਸਾਲ ਦਾ ਮੇਰਾ ਗੈਪ ਪਵਾਤਾ, ਸਾਡੇ ਤੋਂ ਝੂਠੇ ਲਾਰੇ ਲਾ ਲਾ ਕੇ ਪੈਸੇ ਲੈ ਕੇ ਜਾਂਦਾ, ਸਾਨੂੰ ਗੁੰਮਰਾਹ ਕਰਦਾ, ਤੁਹਾਡਾ ਵੀਜ਼ਾ ਆ ਜਾਊਗਾ, ਤੁਹਾਡੀ ਫਾਈਲ ਲੱਗ ਗਈ, ਤੁਹਾਡਾ ਐਂ ਹੋ ਗਿਆ। ਅਤੇ ਐਂਡ 'ਤੇ ਮੇਰੇ ਪਾਪਾ ਡਿਪਰੈਸ਼ਨ ਦੇ ਸ਼ਿਕਾਰ ਹੋਏ ਹੋਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਅਤੇ ਮੇਰਾ ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਅਸੀਂ ਮੰਮੀ ਅਤੇ ਮੈਂ, ਅਸੀਂ ਉਹਨਾਂ ਨੂੰ ਦਿਨ ਰਾਤ ਬਹੁਤ ਔਖੇ ਹੈਂਡਲ ਕਰਦੇ ਹਾਂ, ਕਿਉਂਕਿ ਸਾਡੇ ਕੋਲ ਪਿੱਛੇ ਸਾਡਾ ਇੰਨਾ ਬੈਕਗਰਾਊਂਡ ਤਕੜਾ ਨਹੀਂ ਹੈਗਾ ਜਿਹੜਾ ਅਸੀਂ ਉਹਨਾਂ ਨੂੰ ਉਹ ਕਰ ਸਕੀਏ। ਇਸ ਕਰਕੇ ਮੈਂ ਇਹੀ ਚਾਹੁੰਦੀ ਹਾਂ ਵੀ ਮੇਰੇ ਪੈਸੇ ਵਾਪਸ ਕੀਤੇ ਜਾਣ।
ਕੀ ਇਹਨਾਂ ਦਾ ਪਰਿਵਾਰ ਸਾਰਾ ਤੁਹਾਨੂੰ ਜਾਣਦਾ ਪੁੱਤ?
ਜਿਹੜੇ ਮਤਲਬ ਪਰਿਵਾਰ ਨੂੰ ਤੁਸੀਂ ਜਾਣਦੇ ਸੀ ਪਹਿਲਾਂ ਜਾਂ?
ਹਾਂਜੀ, ਅਸੀਂ ਇਹਨਾਂ ਦੇ ਪਰਿਵਾਰ ਨੂੰ ਸਾਰੇ ਜਾਣਦੇ ਸੀ। ਮਨਦੀਪ ਦੀ ਭੈਣ ਮਨਦੀਪ, ਉਹਨਾਂ ਦੀ ਭੂਆ ਸਾਡੇ ਘਰੇ ਆ ਕੇ, ਉਹਦੀ ਮਾਤਾ, ਉਹਦੇ ਪਿਤਾ ਚਾਹਾਂ ਪੀਂਦੇ ਰਹੇ, ਮੇਰੇ ਨਾਨਾ ਜੀ ਉਹਨਾਂ ਨੂੰ ਸ਼ਗਨ ਤੱਕ ਦਿੰਦੇ ਰਹੇ, ਵਿਆਹਾਂ 'ਚ ਜਾਂਦੇ ਰਹੇ, ਸਾਡੇ ਘਰੇ ਡੱਬੇ ਆਉਂਦੇ ਰਹੇ। ਫੇਰ ਵੀ ਇੰਨੀ ਜ਼ਿਆਦਾ ਵਿਸ਼ਵਾਸ ਕਰਨ ਤੋਂ ਬਾਅਦ ਵੀ ਸਾਡੇ ਮਤਲਬ ਐਵੇਂ ਠੱਗ ਠੱਗੀ ਕੀਤੀ ਸਾਡੇ ਨਾਲ।
ਇਹ ਸੀਗੇ ਸਾਡੇ ਨਾਲ ਪੀੜਤ ਪਰਿਵਾਰ। ਦੇਖਣਾ ਇਹ ਬਾਕੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਨਹੀਂ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਬਹੁਤ ਸਾਰੇ ਟਰੈਵਲ ਏਜੰਟਾਂ ਨੇ ਠੱਗੀਆਂ ਮਾਰ ਕੇ ਉਹਨਾਂ ਦੇ ਜ਼ਿੰਦਗੀਆਂ ਨੂੰ ਬਰਬਾਦ ਕੀਤਾ। ਦੇਖਣਾ ਹੈ ਕਿ ਇੱਥੋਂ ਦਾ ਪ੍ਰਸ਼ਾਸਨ ਇਹਨਾਂ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕਰੇਗਾ, ਇਸ ਪਰਿਵਾਰ ਨੂੰ ਇਨਸਾਫ ਦਿਵਾਏਗਾ ਜਾਂ ਨਹੀਂ। ਤੁਸੀਂ ਸਾਡੇ ਨਾਲ ਜੁੜੇ ਰਹੋ ਇਸ ਤਰ੍ਹਾਂ ਨਵੀਂ ਨਵੀਂ ਅਪਡੇਟ ਦੇਖਣ ਦੇ ਲਈ ਸੀ।